ਪੇਟ ਦੇ ਰੋਗਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਅੱਸੀ ਪਰਸੈਂਟ ਜਿਹੜੇ ਰੋਗ ਨੇ ਨਾ, ਉਹ ਸਾਡੇ ਪੇਟ ਤੋਂ ਸ਼ੁਰੂ ਹੁੰਦੇ ਨੇ। ਅੱਸੀ ਪਰਸੈਂਟ ਰੋਗਾਂ ਤੋਂ ਅਸੀਂ ਬਚ ਸਕਦੇ ਹਾਂ ਜੇ ਇਹ ਨੁਸਖਾ ਫਾਰਮੂਲਾ ਚੰਗੀ ਤਰ੍ਹਾਂ ਦੇਖ ਕੇ, ਇਹਨੂੰ ਜਿੱਦਾਂ ਦੱਸਿਆ ਹੋਇਆ ਤਰੀਕਾ, ਉਹਨੂੰ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ। ਮੋਟੇ-ਮੋਟੇ ਸਭ ਤੋਂ ਪਹਿਲਾਂ ਅੱਜ ਦੀ ਡੇਟ 'ਚ ਹਰ ਬੰਦਾ ਸਵੇਰੇ ਸੁੱਤੇ ਉੱਠਦੇ ਸਾਰ ਕਿਹੜਾ ਕੈਪਸੂਲ ਖਾਂਦਾ? ਗੈਸ ਦਾ। ਗੈਸ ਤੋਂ ਖਹਿੜਾ, ਐਸਿਡਿਟੀ ਤੋਂ ਖਹਿੜਾ, ਮੋਟਾਪੇ ਤੋਂ ਖਹਿੜਾ, ਬਲੋਟਿੰਗ ਤੋਂ ਖਹਿੜਾ। ਰੋਟੀ ਖਾਂਦੇ ਸਾਰ ਆਪਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਪੇਟ ਫੁੱਲ ਜਾਂਦਾ। ਉਸ ਤੋਂ ਬਾਅਦ ਜਿਹੜਾ ਪੇਟ ਨਹੀਂ ਸਾਫ਼ ਹੁੰਦਾ, ਉਹ ਗੈਸ ਜਿਹੜੀ ਗੰਦੀ ਹਵਾ ਪਾਸ ਔਨ ਕਰਦੇ ਆ ਜਦੋਂ, ਇੱਕ ਕਾਜ਼ ਆਫ ਐਮਬੈਰਸਮੈਂਟ ਬਣ ਜਾਂਦਾ, ਤੁਹਾਡੇ ਇੱਕ ਹਾਸੇ ਦਾ ਕਾਰਨ ਬਣ ਜਾਂਦਾ। ਸਭ ਤੋਂ ਜਿਹੜੀ ਮੇਨ ਚੀਜ਼ ਜਿੱਥੋਂ ਤੋਂ ਅੱਜ ਅੱਜ ਕੱਲ੍ਹ ਹਰ ਬੰਦਾ ਪੀੜਿਤ ਹੈ, ਉਹ ਹੈਗੀ ਹੈ ਕਬਜ਼।
ਠੀਕ ਹੈ।
ਮਲ ਤਿਆਗਣ 'ਚ ਦਿੱਕਤ। ਹਰ ਬੰਦਾ ਅੱਜ ਕੱਲ੍ਹ ਉਹਦੀ ਫੱਕੀ ਖਾਂਦਾ ਪਿਆ, ਗੋਲੀ ਖਾਂਦਾ ਪਿਆ। ਸੋ ਆਹ ਛੇ ਸੱਤ ਰੋਗ ਤੇ ਇਨਸਟੈਂਟਲੀ ਜਿਹੜੇ ਨਾ ਬਾਡੀ ਦੇ ਅੰਦਰੋਂ ਐਲੀਮੀਨੇਟ ਹੋ ਜਾਣਗੇ। ਜਿਹੜੀ ਗੋਲੀ ਪਿਛਲੇ ਛੇ ਸੱਤ ਸਾਲਾਂ ਤੋਂ, ਦਸ ਸਾਲਾਂ ਤੋਂ ਖਾ ਰਹੇ ਹੋ, ਸਭ ਤੋਂ ਜ਼ਿਆਦਾ ਖੁਸ਼ੀ ਬੰਦੇ ਨੂੰ ਉਦੋਂ ਹੁੰਦੀ ਹੈ ਵੀ ਜਦੋਂ ਕੋਈ ਆਪਾਂ ਅੰਗਰੇਜ਼ੀ ਦਵਾਈ ਖਾਂਦੇ ਹੁੰਦੇ ਆ ਤੇ ਉਹਦੇ ਤੋਂ ਖਹਿੜਾ ਛੁੱਟ ਜਾਂਦਾ। ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ। ਫਰੂਕੀ ਸਾਹਿਬ, ਪੇਟ ਦੇ ਰੋਗਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਅੱਸੀ ਪਰਸੈਂਟ ਜਿਹੜੇ ਰੋਗ ਨੇ ਨਾ, ਉਹ ਸਾਡੇ ਪੇਟ ਤੋਂ ਸ਼ੁਰੂ ਹੁੰਦੇ ਨੇ।
ਅੱਸੀ ਪਰਸੈਂਟ?
ਅੱਸੀ ਪਰਸੈਂਟ ਰੋਗਾਂ ਤੋਂ ਅਸੀਂ ਬਚ ਸਕਦੇ ਹਾਂ ਜੇ ਇਹ ਨੁਸਖਾ ਫਾਰਮੂਲਾ ਚੰਗੀ ਤਰ੍ਹਾਂ ਦੇਖ ਕੇ, ਇਹਨੂੰ ਜਿੱਦਾਂ ਦੱਸਿਆ ਹੋਇਆ ਤਰੀਕਾ, ਉਹਨੂੰ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ ਤੇ ਅੱਸੀ ਪਰਸੈਂਟ ਰੋਗ ਤੋਂ ਆਪਾਂ ਖਹਿੜਾ ਛਡਾਵਾਂਗੇ। ਮੋਟੇ-ਮੋਟੇ ਸਭ ਤੋਂ ਪਹਿਲਾਂ ਅੱਜ ਦੀ ਡੇਟ 'ਚ ਹਰ ਬੰਦਾ ਸਵੇਰੇ ਸੁੱਤੇ ਉੱਠਦੇ ਸਾਰ ਕਿਹੜਾ ਕੈਪਸੂਲ ਖਾਂਦਾ? ਗੈਸ ਦਾ। ਗੈਸ ਤੋਂ ਖਹਿੜਾ, ਐਸਿਡਿਟੀ ਤੋਂ ਖਹਿੜਾ, ਮੋਟਾਪੇ ਤੋਂ ਖਹਿੜਾ, ਬਲੋਟਿੰਗ ਤੋਂ ਖਹਿੜਾ। ਰੋਟੀ ਖਾਂਦੇ ਸਾਰ ਆਪਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਪੇਟ ਫੁੱਲ ਜਾਂਦਾ। ਉਸ ਤੋਂ ਬਾਅਦ ਜਿਹੜਾ ਪੇਟ ਨਹੀਂ ਸਾਫ਼ ਹੁੰਦਾ, ਉਸ ਤੋਂ ਬਾਅਦ ਆਪਾਂ ਗੈਸ ਜਿਹੜੀ ਗੰਦੀ ਹਵਾ ਪਾਸ ਔਨ ਕਰਦੇ ਆ ਜਦੋਂ, ਇੱਕ ਕਾਜ਼ ਆਫ ਐਮਬੈਰਸਮੈਂਟ ਬਣ ਜਾਂਦਾ, ਤੁਹਾਡੇ ਇੱਕ ਹਾਸੇ ਦਾ ਕਾਰਨ ਬਣ ਜਾਂਦਾ। ਉਹਦੇ ਤੋਂ ਬਾਅਦ ਸਭ ਤੋਂ ਜਿਹੜੀ ਮੇਨ ਚੀਜ਼ ਜਿੱਥੋਂ ਤੋਂ ਅੱਜ ਅੱਜ ਕੱਲ੍ਹ ਹਰ ਬੰਦਾ ਪੀੜਿਤ ਹੈ, ਉਹ ਹੈਗੀ ਹੈ ਕਬਜ਼।
ਠੀਕ ਹੈ।
ਮਲ ਤਿਆਗਣ 'ਚ ਦਿੱਕਤ।
ਠੀਕ ਹੈ।
ਉਹ ਹਰ ਬੰਦਾ ਅੱਜ ਕੱਲ੍ਹ ਉਹਦੀ ਫੱਕੀ ਖਾਂਦਾ ਪਿਆ, ਗੋਲੀ ਖਾਂਦਾ ਪਿਆ। ਸੋ ਆਹ ਛੇ ਸੱਤ ਰੋਗ ਤੇ ਇਨਸਟੈਂਟਲੀ ਜਿਹੜੇ ਨਾ ਬਾਡੀ ਦੇ ਅੰਦਰੋਂ ਐਲੀਮੀਨੇਟ ਹੋ ਜਾਣਗੇ, ਚਲੇ ਜਾਣਗੇ। ਕਹਿਣਗੇ ਵੀ ਤੁਸੀਂ ਜਿਹੜੀ ਗੋਲੀ ਪਿਛਲੇ ਛੇ ਸੱਤ ਸਾਲਾਂ ਤੋਂ, ਦਸ ਸਾਲਾਂ ਤੋਂ ਖਾ ਰਹੇ ਹੋ, ਸਭ ਤੋਂ ਜ਼ਿਆਦਾ ਖੁਸ਼ੀ ਬੰਦੇ ਨੂੰ ਉਦੋਂ ਹੁੰਦੀ ਹੈ ਵੀ ਜਦੋਂ ਕੋਈ ਆਪਾਂ ਅੰਗਰੇਜ਼ੀ ਦਵਾਈ ਖਾਂਦੇ ਹੁੰਦੇ ਆ ਤੇ ਉਹਦੇ ਤੋਂ ਖਹਿੜਾ ਛੁੱਟ ਜਾਂਦਾ।
ਕੀ ਬਾਤ ਹੈ।
ਤੇ ਉਹ ਜਿਹੜੀ ਗੋਲੀ ਤੁਸੀਂ ਛੇ ਸੱਤ ਸਾਲਾਂ ਦੀ ਖਾਂਦੇ ਪਏ ਹੋ, ਉਹਦੇ ਤੋਂ ਤੁਹਾਡਾ ਇਨਸਟੈਂਟਲੀ ਖਹਿੜਾ ਛੁੱਟ ਸਕਦਾ। ਦੇਖੋ ਜੀ, ਇਹ ਹਰ ਇੱਕ ਬੰਦਾ ਉਹ ਯੂਜ਼ ਕਰ ਸਕਦਾ, ਚਾਹੇ ਉਹ ਟੀਨੇਜਰ ਹੈ, ਚਾਹੇ ਉਹ ਚਾਲੀ ਸਾਲਾਂ ਦਾ, ਚਾਹੇ ਉਹ ਪੰਜਾਹ ਸਾਲਾਂ ਦਾ। ਜਿਹੜਾ ਬਾਜ਼ਾਰ ਦਾ ਖਾਣਾ ਖਾਂਦਾ, ਜਿਹੜਾ ਪੀਜ਼ੇ ਬਰਗਰ ਖਾਂਦਾ, ਉਹਨੂੰ ਇਹ ਨੁਸਖਾ ਜ਼ਰੂਰ ਵਰਤਣਾ ਚਾਹੀਦਾ ਹੈ, ਕਿਉਂਕਿ ਉਹਦੇ ਵਿੱਚ ਇਦਾਂ ਦੀਆਂ ਚੀਜ਼ਾਂ ਪਾਈਆਂ ਹੁੰਦੀਆਂ ਉਹਨਾਂ ਨੇ ਉਹਦਾ ਟੇਸਟ ਇਨਹੈਂਸ ਕਰਨ ਲਈ, ਟੇਸਟ ਵਧਾਉਣ ਲਈ, ਜਿਹੜੀਆਂ ਅੰਦਰ ਜਾ ਕੇ ਗਲਦੀਆਂ ਨਹੀਂ।
ਹੂੰ ਠੀਕ ਹੈ।
ਜਿਹੜੀਆਂ ਚੀਜ਼ਾਂ ਅੰਦਰ ਜਾ ਕੇ ਗਲਦੀਆਂ ਨਹੀਂ, ਉਹਨਾਂ ਨੂੰ ਬਾਡੀ ਦੇ ਵਿੱਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਬਿਮਾਰ ਪੈਂਦੇ ਆ।
ਠੀਕ ਹੈ।
ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਨੂੰ ਡਾਕਟਰ ਕੋਲ ਜਾਣਾ ਪੈਂਦਾ, ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਨੂੰ ਕਬਜ਼ ਦੀ ਪ੍ਰੋਬਲਮ ਆਉਂਦੀ ਹੈ।
ਉਹਨਾਂ ਚੀਜ਼ਾਂ ਕਰਕੇ ਹੀ ਸਾਡਾ ਪੇਟ ਨਹੀਂ ਸਾਫ਼ ਹੁੰਦਾ।
ਓਕੇ।
ਤੇ ਜਦੋਂ ਪੇਟ ਨਹੀਂ ਸਾਫ਼ ਹੁੰਦਾ ਤੇ ਫਿਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਅੰਦਰੋਂ।
ਜੀ ਜੀ
ਠੀਕ ਹੈ ਨਾ, ਕਿਉਂਕਿ ਉਹ ਸਾਡਾ ਮੈਟਾਬੋਲਿਜ਼ਮ ਵੀਕ ਹੋ ਜਾਂਦਾ, ਉਹਦੇ ਕਰਕੇ ਹੀ ਆਪਾਂ ਨੂੰ ਮੋਟਾਪਾ ਆਉਂਦਾ, ਉਹਦੇ ਕਰਕੇ ਹੀ ਆਪਾਂ ਨੂੰ ਬਵਾਸੀਰ ਵਰਗੀ ਪ੍ਰੋਬਲਮ ਹੁੰਦੀ ਹੈ। ਬਹੁਤ ਆਸਾਨ ਹੈ ਫਰੂਕੀ ਸਾਹਿਬ ਇਹਦਾ ਨੁਸਖਾ ਫਾਰਮੂਲਾ ਬਣਾਉਣਾ।
ਠੀਕ ਹੈ।
ਆਹ ਦੇਖੋ, ਆਪਾਂ ਇੰਨੇ ਕੁ ਪੱਟੇ ਪਤਲੇ ਪੱਤੇ ਲਏ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟ ਕੇ ਤੇ ਆਪਾਂ ਇਹਦੇ ਵਿੱਚੋਂ ਇਹਦਾ ਜਿਹੜਾ ਰਸ ਹੈ ਨਾ, ਉਹ ਕੱਢ ਲੈਣਾ।
ਠੀਕ ਹੈ।
ਆਹ ਦੇਖੋ ਜੀ।
ਜੀ।
ਬੜਾ ਆਸਾਨ ਹੈ ਇਹਦਾ ਰਸ ਕੱਢਣਾ।
ਠੀਕ ਹੈ।
ਤੇ ਆਹ ਦੇਖੋ ਜੀ, ਰਸ ਕੱਢਣ ਲਈ ਆਪਾਂ ਸ਼ੁਰੂ ਕਰ ਰਹੇ ਹਾਂ ਕੱਪੜੇ ਦੇ ਵਿੱਚ ਪਾ ਕੇ, ਕੱਪੜੇ 'ਚ ਛਾਣ ਕੇ ਫਿਰ ਇਹਦੇ ਨਾ ਫਰੂਕੀ ਸਾਹਿਬ ਜਿਹੜੇ ਗੁਣ ਨੇ ਨਾ, ਗੁਣ ਨਹੀਂ ਘਟਣਗੇ।
ਅੱਛਾ, ਕੱਪੜੇ 'ਚ ਛਾਣਨਾ ਜੀ? ਠੀਕ ਹੈ।
ਜਦੋਂ ਇਹਦੇ ਗੁਣ ਨਹੀਂ ਘਟਣਗੇ, it means ਇਹ ਵਧੀਆ ਹੋ ਜਾਏਗਾ।
ਠੀਕ ਹੈ।
ਆਹ ਦੇਖੋ ਜੀ, ਤਕਰੀਬਨ ਆਪਾਂ ਨੂੰ ਆਹ ਦੇਖੋ, ਆਹ ਇੱਕ ਚਮਚ ਆ ਗਿਆ ਜੀ ਰਸ ਆਪਣੇ ਕੋ।
ਠੀਕ ਹੈ ਜੀ।
ਇਹ ਇੱਕ ਆਹ ਹੋ ਗਿਆ ਜੀ ਦੋ।
ਠੀਕ ਹੈ ਜੀ, ਦੋ ਚਮਚੇ ਪਾ ਲਏ ਜੀ ਅਸੀਂ ਪੁਦੀਨੇ
ਦੋ ਚਮਚ ਪੁਦੀਨੇ ਦਾ ਰਸ ਹੋ ਗਿਆ ਜੀ।
ਠੀਕ ਹੈ।
ਤੇ ਆਪਾਂ ਇਹਦੇ ਵਿੱਚ ਪਾਣਾ ਇੱਕ ਚਮਚ ਨਿੰਬੂ ਦਾ ਰਸ। ਉਹਦਾ ਰਸ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ।
ਠੀਕ ਹੈ।
ਪਾਣੀ ਆਪਾਂ ਨਾ ਗਰਮ ਲੈਣਾ ਨਾ ਠੰਡਾ ਲੈਣਾ, ਤਾਜ਼ਾ ਪਾਣੀ ਲੈਣਾ।
ਠੀਕ ਹੈ।
ਦੇਖੋ ਜੀ, ਇਹ ਨੁਸਖਾ ਫਾਰਮੂਲਾ ਆਲਮੋਸਟ ਬਣ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਨੁਸਖੇ ਦੀ ਸ਼ਾਨ ਤੇ ਨੁਸਖੇ ਦੀ ਜਾਨ ਪਾਉਣ ਜਾ ਰਹੇ ਆ। ਇਹਨੂੰ ਆਪਾਂ ਕਹਿੰਦੇ ਆ ਕਾਲਾ ਨੂਣ ਜਾਂ ਪਾਕਿਸਤਾਨੀ ਲੂਣ ਕਹਿ ਦਈਦਾ ਜਾਂ ਸੈਂਧਾ ਨਮਕ ਹਿੰਦੀ ਚ ਕਹਿ ਦਈਦਾ।
ਠੀਕ ਹੈ।
ਇਹਦੇ ਵਿੱਚ ਇੱਕ ਚੁੰਡੀ ਪਾਣੀ ਹੈ ਜੀ ਸਿਰਫ।
ਜੀ।
ਇਹ ਆਹ ਦੇਖੋ ਜੀ, ਆਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ। ਇਹ ਤੁਹਾਡਾ ਡਾਈਜੈਸ਼ਨ ਪ੍ਰੋਸੈਸ ਜਿਹੜਾ ਏ ਉਹਨੂੰ ਬਿਲਕੁਲ ਵਧੀਆ ਕਰ ਦੇਗਾ। ਤੁਹਾਡਾ ਖਾਣ ਪੀਣ ਵਾਲਾ ਸਿਸਟਮ ਬਹੁਤ ਵਧੀਆ ਹੋ ਜਾਏਗਾ। ਖਾਂਦੇ ਪੀਂਦੇ ਸਾਰ ਹੀ ਸਾਡੀ ਜਿਹੜੀ ਬਾਡੀ ਦੇ ਵਿੱਚ ਐਨਰਜੀ ਆਏਗੀ, ਤਾਕਤ ਆਏਗੀ ਸਰੀਰ ਦੇ ਵਿੱਚ, ਨਾ ਤੁਹਾਨੂੰ ਗੈਸ ਹੋਏਗੀ, ਨਾ ਤੁਹਾਨੂੰ ਬਲੋਟਿੰਗ ਹੋਏਗੀ, ਨਾ ਤੁਹਾਨੂੰ ਅਫਾਰਾ ਹੋਏਗਾ, ਤੁਹਾਡਾ ਪੇਟ ਵੀ ਇੰਸਟੈਂਟਲੀ ਸਾਫ਼ ਹੋਏਗਾ। ਜੇ ਤੁਹਾਡਾ ਇਦਾਂ ਦੀ ਦਿੱਕਤ ਪਰੇਸ਼ਾਨੀ ਬਹੁਤ ਘੱਟ ਆ ਰਹੀ ਹੈ ਤੇ ਤੁਸੀਂ ਹਫਤੇ ਦੇ ਵਿੱਚ ਇੱਕ ਦਿਨ ਵੀ ਇਹਨੂੰ ਇਸਤੇਮਾਲ ਕਰ ਸਕਦੇ ਹੋ। ਜੇ ਦਿੱਕਤ ਪਰੇਸ਼ਾਨੀ ਜ਼ਿਆਦਾ ਹੈਗੀ ਹੈ, ਫਿਰ ਇੱਕ ਦਿਨ ਛੱਡ ਕੇ ਵੀ ਇਸਤੇਮਾਲ ਕਰ ਸਕਦੇ ਹੋ।
ਠੀਕ ਹੈ।
ਰੋਜ਼ ਨਹੀਂ ਕਰਨਾ ਆਪਾਂ ਇਹਨੂੰ, ਰੋਜ਼ ਜ਼ਿਆਦਾ ਕਰਾਂਗੇ ਫਿਰ ਸਾਨੂੰ ਨਾ ਬਾਰ-ਬਾਰ ਟਾਇਲਟ ਜਾਣਾ ਪਏਗਾ।
ਠੀਕ ਹੈ। ਠੀਕ ਹੈ।
ਸੋ ਜਿਹੜੇ ਵੀ ਦੇਖਣ ਵਾਲੇ ਨੇ ਜਾਂ ਜਿਹੜੇ ਵੀ ਨੁਸਖਾ ਇਸਤੇਮਾਲ ਕਰਨ ਵਾਲੇ ਨੇ, ਉਹਨਾਂ ਨੂੰ ਮੇਰੇ ਵੱਲੋਂ ਇਹ ਸੁਝਾਅ ਹੈ ਕਿ ਨੁਸਖਾ ਫਾਰਮੂਲਾ ਦਿਨ ਦੇ ਵਿੱਚ ਸਿਰਫ ਇੱਕ ਵਾਰੀ ਇਸਤੇਮਾਲ ਕਰੋ ਤੇ ਇਹਨੂੰ ਆਪਾਂ ਇੱਕ ਦਿਨ ਛੱਡ ਕੇ ਇਸਤੇਮਾਲ ਕਰੀਏ ਜੇ ਪ੍ਰੋਬਲਮ ਜ਼ਿਆਦਾ ਹੈਗੀ ਹੈ। ਜੇ ਪ੍ਰੋਬਲਮ ਘੱਟ ਹੈਗੀ ਹੈ ਤੇ ਫਿਰ ਆਪਾਂ ਦਸ ਦਿਨਾਂ ਬਾਅਦ ਜਾਂ ਪੰਦਰਾਂ ਦਿਨਾਂ ਬਾਅਦ ਵੀ ਇਹਨੂੰ ਯੂਜ਼ ਕਰ ਸਕਦੇ। ਸਭ ਤੋਂ ਵਧੀਆ ਇਹਦਾ ਟਾਈਮ ਜਿਹੜਾ ਇਸਤੇਮਾਲ ਕਰਨ ਦਾ, ਉਹ ਸਵੇਰੇ ਸੁੱਤੇ ਉੱਠਦਿਆਂ ਸਾਰ, ਜਦੋਂ ਤੁਸੀਂ ਹਜੇ ਟਾਇਲਟ ਨਹੀਂ ਜਾਂਦੇ, ਉਹਦੇ ਤੋਂ ਪਹਿਲਾਂ ਯੂਜ਼ ਕਰੋ, ਫਿਰ ਤੁਹਾਡਾ ਜਿਹੜਾ ਟਾਇਲਟ ਵਾਲਾ ਪ੍ਰੋਗਰਾਮ ਹੈ ਬਿਲਕੁਲ ਠੀਕ ਹੋ ਜਾਏਗਾ ਜੀ। ਦੇਖੋ ਜੀ, ਆਹ ਇੰਸਟੈਂਟ ਹੈ ਜੀ, ਇਹ ਆਪਾਂ ਗੋਲੀ ਆਪ ਬਣਾਉਂਦੇ ਆ ਜੀ। ਇਹ ਕੁਦਰਤੀ ਗੋਲੀ ਹੈ ਜੀ, ਇਹਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਹੈ।
ਬਹੁਤ ਸ਼ਾਨਦਾਰ ਅਸਰ ਕਰਦੀ ਹੈ ਇਹ, ਥੋੜਾ ਬਹੁਤਾ weight loss ਦਾ ਵੀ ਕੰਮ ਕਰਦੀ ਹੈ।
ਠੀਕ ਹੈ।
ਜਿਹੜੀ ਚਰਬੀ ਜਮ੍ਹਾਂ ਹੋ ਗਈ ਉਹ ਵੀ ਘਟਾਣੀ ਹੈ, ਪਲੱਸ ਇਹਨਾਂ ਤੁਹਾਡਾ ਪੇਟ ਵੀ ਸਾਫ਼ ਹੋਏਗਾ, ਤੁਹਾਨੂੰ ਗੈਸ ਤੋਂ ਵੀ ਮਦਦ ਮਿਲੇਗੀ, ਐਸਿਡ ਤੋਂ ਵੀ ਮਦਦ ਮਿਲੇਗੀ, ਅਫਾਰੇ ਤੋਂ ਵੀ ਮਦਦ ਮਿਲੇਗੀ।
ਠੀਕ ਹੈ।
ਜਿਹੜੇ ਵੀਰ ਭਰਾ ਸਾਡੇ ਕਹਿੰਦੇ ਵੀ ਸਾਨੂੰ ਗੋਲੀ ਖਾਣੀ ਔਖੀ ਲੱਗਦੀ ਹੈ, ਉਹ ਪਾਊਡਰ ਦਾ ਇਸਤੇਮਾਲ ਕਰਨ। ਪਾਊਡਰ ਦਾ ਇਸਤੇਮਾਲ ਕਰਨਾ ਕਿੱਦਾਂ? ਜਦੋਂ ਵੀ ਤੁਸੀਂ ਰੋਟੀ ਖਾਣੀ ਹੈ, ਰੋਟੀ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਇੱਕ ਚਮਚਾ ਲੈ ਲਓ, ਇਹਦੇ ਵਿੱਚ ਭਰਪੂਰ ਫਾਈਬਰ ਮਿਲੇਗਾ ਤੁਹਾਨੂੰ।
ਫਾਈਬਰ ਨਾਲ ਤੁਹਾਡਾ ਪੇਟ ਵੀ ਸਾਫ਼ ਹੋਏਗਾ, ਤੁਹਾਨੂੰ ਗੈਸ ਵੀ ਨਹੀਂ ਹੋਏਗੀ, ਬਲੋਟਿੰਗ ਵੀ ਨਹੀਂ ਹੋਏਗੀ, ਐਸਿਡ ਵੀ ਨਹੀਂ ਬਣੇਗਾ। ਸੋ ਸਾਡੇ ਕੋਲ ਦੋਨੋਂ ਆਪਸ਼ਨ ਹੈਗੀਆਂ। ਜਿਹੜੇ ਪਾਊਡਰ ਵਾਲੇ ਪੇਸ਼ੈਂਟ ਨੇ, ਉਹਨਾਂ ਨੂੰ ਆਪਾਂ ਪਾਊਡਰ ਦੇਈਦਾ, ਜਿਨ੍ਹਾਂ ਨੂੰ ਗੋਲੀ ਨਾਲ ਗੱਲ ਬਣੇਗੀ, ਉਹਨਾਂ ਨੂੰ ਗੋਲੀ ਦੇਈਦੀ ਹੈ। ਦੋਨਾਂ ਚੀਜ਼ਾਂ ਦਾ ਕੰਬੀਨੇਸ਼ਨ ਵੀ ਕਈ ਪੇਸ਼ੈਂਟਾਂ ਨੂੰ ਦੇਣਾ ਪੈਂਦਾ। ਅਸੀਂ ਕੋਈ ਵੀ ਦਵਾਈ ਦਿੰਨੇ ਆ ਜਾਂ ਕੋਈ ਵੀ ਦਵਾਈ ਤੁਹਾਨੂੰ ਇੱਥੇ ਵੀਡੀਓ 'ਚ ਦਿਖਾਉਂਦੇ ਆ, ਅਸੀਂ ਉਹਦਾ ਨੁਸਖਾ ਫਾਰਮੂਲਾ ਸੌ ਪਰਸੈਂਟ ਸ਼ੇਅਰ ਕਰਨ ਲਈ ਤਿਆਰ ਆ, ਕਿਉਂਕਿ ਸਾਨੂੰ ਇਹ ਹੁੰਦਾ ਵੀ ਜਿਹਨੇ ਵੀ ਦਵਾਈ ਲੈਣੀ ਹੈ, ਉਹਨੂੰ ਇੰਨਾ ਤਾਂ ਪਤਾ ਹੋਏ ਵੀ ਮੇਰੀ ਬਾਡੀ ਦੇ ਅੰਦਰ ਕੀ ਜਾ ਰਿਹਾ।
ਠੀਕ ਹੈ।
ਹਰ ਬੰਦਾ ਇੱਕ ਅੱਜ ਕੱਲ੍ਹ ਇਹ ਕਹਿੰਦਾ ਵੀ ਮੈਂ ਕ੍ਰਾਸ ਚੈੱਕ ਕਰਾਂਗਾ। ਕ੍ਰਾਸ ਚੈੱਕ ਕਰਨ ਲਈ ਅਸੀਂ ਮੋਸਟ welcome. ਤੁਸੀਂ ਇਹ ਨੁਸਖੇ ਫਾਰਮੂਲੇ ਦਾ ਪਾਊਡਰ ਦਾ ਪਾਊਡਰ ਦਾ ਫਾਰਮੂਲਾ ਲਿਖ ਕੇ ਮੈਸੇਜ ਕਰੋ ਵੀ ਇਹ ਪਾਊਡਰ ਦਾ ਕੀ ਫਾਰਮੂਲਾ, ਇਹ ਲਿਖ ਕੇ ਮੈਸੇਜ ਕਰੋ। ਗੋਲੀ ਦਾ ਲਿਖ ਕੇ ਫਾਰਮੂਲਾ ਮੈਸੇਜ ਕਰੋ ਵੀ ਨੀਲੀ ਗੋਲੀ ਦਾ ਫਾਰਮੂਲਾ ਭੇਜੋ। ਨੀਲੀ ਗੋਲੀ ਜਿਹੜੀ ਕਬਜ਼ ਵਾਲੀ ਹੈ, ਕਬਜ਼ ਤੋੜ ਤੜ- ਕਬਜ਼ ਤੋੜੂ ਗੋਲੀ ਸਾਡੀ, ਉਹਦਾ ਤੁਸੀਂ ਫਾਰਮੂਲਾ ਚਾਹੀਦਾ, ਤੁਹਾਨੂੰ ਉਹ ਵੀ ਮਿਲੇਗਾ ਜੀ। One to one problem share ਕਰਨ ਲਈ ਤੁਸੀਂ ਬੜੇ ਆਸਾਨੀ ਨਾਲ ਮੈਨੂੰ ਜਲੰਧਰ ਬੱਸ ਸਟੈਂਡ ਦੇ ਕੋਲ ਮਿਲ ਸਕਦੇ ਹੋ। ਹਫਤੇ ਦੇ ਵਿੱਚ ਸੱਤ ਦੇ ਸੱਤ ਦਿਨ ਮੈਂ ਅਵੇਲੇਬਲ ਹਾਂ ਤੁਹਾਡੇ ਲਈ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਜਦੋਂ ਵੀ ਕਿਸੇ ਨੇ ਆਣਾ, ਆਪਣੀ ਅਪਾਇੰਟਮੈਂਟ ਬਣਾ ਕੇ ਜ਼ਰੂਰ ਆਇਓ। ਬਾਕੀ ਨੁਸਖੇ ਮੁਤਲਕ ਤੁਹਾਡਾ ਕੋਈ ਵੀ ਕੁਐਸਚਨ ਹੈਗਾ, ਥੱਲੇ ਕਮੈਂਟਾਂ ਦੇ ਵਿੱਚ ਆਪਣਾ ਕੁਐਸਚਨ ਮੈਂਸ਼ਨ ਕਰੋ, ਤੁਹਾਡੇ ਕੁਐਸਚਨ ਦਾ ਆਨਸਰ ਵੀ ਦਿੱਤਾ ਜਾਏਗਾ। ਬਾਕੀ ਇੱਕ ਹੋਰ ਚੀਜ਼ ਹੈਗੀ ਹੈ, ਜਿਨ੍ਹਾਂ ਨੂੰ ਵੀ ਗੈਸ, ਐਸਿਡਿਟੀ, ਕਨਸਟੀਪੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਲਈ ਸਪੈਸ਼ਲ ਇੱਕ ਡਾਈਟ ਚਾਰਟ ਹੁੰਦਾ।
ਜੀ।
ਉਹ ਅਸੀਂ ਫ੍ਰੀ ਆਫ ਕਾਸਟ ਪ੍ਰੋਵਾਈਡ ਕਰਦੇ ਹਾਂ।
ਜੀ ਜੀ।
ਉਹ ਕਿਸੇ ਨੂੰ ਵੀ ਅ, ਉਹ ਡਾਈਟ ਚਾਰਟ ਚਾਹੀਦਾ, ਉਹਦੇ ਥੱਲੇ ਡਾਈਟ ਚਾਰਟ ਲਿਖ ਕੇ ਮੈਸੇਜ ਕਰੋ। ਵੀਡੀਓ ਦੇ ਥੱਲੇ ਤੁਹਾਨੂੰ ਪੂਰਾ ਡਾਈਟ ਚਾਰਟ ਹਿੰਦੀ, ਪੰਜਾਬੀ, ਇੰਗਲਿਸ਼ ਦੇ ਵਿੱਚ ਜਿਹੜਾ ਵੀ ਤੁਹਾਨੂੰ ਚਾਹੀਦਾ, ਲਿਖ ਕੇ ਮੈਂਸ਼ਨ ਕਰੋ, ਤੁਹਾਨੂੰ ਤਿੰਨੇ ਮਿਲ ਜਾਣਗੇ। ਟੇਸਟ ਬਹੁਤ ਸ਼ਾਨਦਾਰ ਹੈ ਜੀ, ਮੈਂ ਤੁਹਾਨੂੰ ਪੀ ਕੇ ਦਿਖਾ ਦਿੰਦਾ ਵਾਂ। ਬਹੁਤ ਆਲਾ ਟੇਸਟ ਹੈ। ਜੇ ਤੁਸੀਂ ਵੀ ਪੀਓਗੇ, ਤੁਹਾਨੂੰ ਵੀ ਮਜ਼ਾ ਆਏਗਾ। ਅਸੀਂ ਕੋਈ ਵੀ ਨੁਸਖਾ ਫਾਰਮੂਲਾ ਜਦੋਂ ਦਿੰਨੇ ਆ, ਇਹ ਗੱਲ ਨੂੰ ਵਿਚਾਰ ਕੇ ਦਿੰਨੇ ਆ ਵੀ ਜਿਹੜਾ ਪੇਸ਼ੈਂਟ ਹੈ, ਉਹਨੂੰ ਯੂਜ਼ ਕਰਨ ਲੱਗਿਆ ਉਹਦੀ ਦਿੱਕਤ ਪਰੇਸ਼ਾਨੀ ਨਾ ਲੱਗੇ।